ਸਤਿ ਸ਼੍ਰੀ ਅਕਾਲ ਜੀ, ਤਸਵੀਰਾਂ ਦੇਖਦੇ ਪਏ ਹੋ ਤੁਸੀਂ ਅੱਜ ਮੇਰੇ ਨਾਲ। ਅਸੀਂ ਤੁਹਾਨੂੰ ਤਸਵੀਰਾਂ ਇਹ ਦਿਖਾ ਰਹੇ ਹਾਂ ਬੱਬਰੀ ਨਾਕੇ ਦੇ ਉੱਤੇ, ਜੋ ਕਿ ਸਦਰ ਦਾ ਨਾਕਾ ਆ, ਗੁਰਦਾਸਪੁਰ ਦੀ ਐਂਟਰੀ ਦੇ ਉੱਤੇ ਜਿਹੜਾ ਆ ਟੈਂਕ ਚੌਂਕ, ਟੈਂਕ ਚੌਂਕ ਵਾਲਾ ਹੀ ਇਹ ਜਿਹੜਾ ਬੱਬਰੀ ਬਾਈਪਾਸ ਵਾਲਾ ਨਾਕਾ ਆ, ਉੱਥੇ ਹੀ ਅਸੀਂ ਤੁਹਾਨੂੰ ਜਿਹੜੀਆਂ ਅੱਜ ਦੀਆਂ ਇਹ ਤਸਵੀਰਾਂ ਦਿਖਾ ਰਹੇ ਹਾਂ। ਤੇ ਲਗਾਤਾਰ ਇੱਥੇ ਜਿਹੜਾ ਆ ਰੂਟੀਨ ਦੀ ਚੈਕਿੰਗ ਜਿਹੜੀ ਹੁੰਦੀ ਰਹਿੰਦੀ ਹੈ ਤੇ ਲਗਾਤਾਰ ਜਿਹੜੇ ਇੱਥੇ ਕੰਮ ਨੇ ਉਹ ਮੁਲਾਜ਼ਮਾਂ ਵੱਲੋਂ ਵਧੀਆ ਤਰੀਕੇ ਦੇ ਨਾਲ ਆਪਣੀ ਡਿਊਟੀ ਜਿਹੜੀ ਹੈ ਉਹ ਨਿਭਾਈ ਜਾਂਦੀ ਹੈ। ਲਗਾਤਾਰ ਤੁਸੀਂ ਦੇਖਦੇ ਪਏ ਹੋ ਕਿ ਤਕਰੀਬਨ ਤਕਰੀਬਨ ਸਾਰੇ ਅਫਸਰ ਜਿਹੜੇ ਨੇ ਆਪਣੀ ਆਪਣੀ ਡਿਊਟੀ ਦੇ ਮੁਤਾਬਕ ਜਿਹੜਾ ਆ ਉਹ ਤੁਸੀਂ ਦੇਖਦੇ ਪਏ ਹੋ ਸਕਰੀਨ ਦੇ ਉੱਤੇ ਕਿ ਲਗਾਤਾਰ ਜਿਹੜੇ ਆ ਉਹ ਇੱਥੇ ਡਿਊਟੀ ਦਿੱਤੀ ਜਾ ਰਹੀ ਹੈ ਤੇ ਰੂਟੀਨ ਦੀ ਜਿਹੜੀ ਚੈਕਿੰਗ ਆ ਉਹ ਚਲਦੀ ਪਈ ਹੈ। ਰੂਟੀਨ ਦੀ ਚੈਕਿੰਗ ਦੇ ਉੱਤੇ ਤੁਸੀਂ ਦੇਖਦੇ ਪਏ ਹੋ ਕਿ ਲਗਾਤਾਰ ਹੀ ਜਿਹੜਾ ਆ ਇੱਥੇ ਬੱਬਰੀ ਨਾਕੇ ਦੇ ਉੱਤੇ ਜਿਹੜੀ ਚੈਕਿੰਗ ਹੁੰਦੀ ਰਹਿੰਦੀ ਹੈ, ਕਿਉਂਕਿ ਲਾਅ ਐਂਡ ਆਰਡਰ ਨੂੰ ਜਿਹੜਾ ਆ ਲਾਅ ਐਂਡ ਆਰਡਰ ਨੂੰ ਜਿਹੜਾ ਆ ਉਹ ਮੇਨਟੇਨ ਰੱਖਣ ਵਾਸਤੇ, ਲਾਅ ਐਂਡ ਆਰਡਰ ਨੂੰ ਕੰਟਰੋਲ 'ਚ ਰੱਖਣ ਵਾਸਤੇ ਜਿਹੜੀ ਹੈ ਇਸ ਤਰ੍ਹਾਂ ਦੀਆਂ ਜਿਹੜੀਆਂ ਚੈਕਿੰਗਾਂ ਨੇ ਉਹ ਲਗਾਤਾਰ ਜਿਹੜੀਆਂ ਨੇ ਮੁਲਾਜ਼ਮਾਂ ਵੱਲੋਂ ਕੀਤੀਆਂ ਜਾਂਦੀਆਂ ਨੇ। ਪਿਛਲੇ ਦਿਨਾਂ ਦੇ ਵਿੱਚ ਅਸੀਂ ਤੁਹਾਡੇ ਨਾਲ ਜਿਹੜੀ ਹੈ ਉਹ ਇੱਥੇ ਇੱਕ ਜਿਹੜੀ ਹੈ ਉਹ ਆਈ ਜੀ ਸਾਹਿਬ ਦੀ ਵੀ ਜਿਹੜੀ ਵੀਡੀਓ ਰਾਤ ਦੇ ਟਾਈਮ ਜਿਹੜੀ ਹੋਈ ਸੀ, ਚੈਕਿੰਗ ਦੇ ਵਾਸਤੇ ਸਪੈਸ਼ਲ ਉਹ ਆਏ ਸੀ ਉਮਰਾ ਨੰਗਲ ਸਾਹਿਬ, ਤੇ ਉਹਨਾਂ ਨੇ ਵੀ ਜਿਹੜੀ ਇਹ ਸਪੈਸ਼ਲ ਚੈਕਿੰਗ ਕੀਤੀ ਤੇ ਖਾਸ ਕਰਕੇ ਇਹਨਾਂ ਚੀਜ਼ਾਂ ਨੂੰ ਜਿਹੜਾ ਆ ਉਹ ਦੇਖਿਆ ਜਾ ਰਿਹਾ ਤੇ ਸਪੈਸ਼ਲੀ ਜਿਹੜੀ ਹੈ ਉਹ ਚੈਕਿੰਗਾਂ ਜਿਹੜੀਆਂ ਨੇ ਕੀਤੀਆਂ ਜਾ ਰਹੀਆਂ ਨੇ। ਸਪੈਸ਼ਲ ਚੈਕਿੰਗ ਦੇ ਵਿੱਚ ਜਿਹੜਾ ਆ ਤੁਸੀਂ ਦੇਖਦੇ ਪਏ ਹੋ ਰੂਟੀਨ ਦੇ ਵਿੱਚ ਜਿਹੜਾ ਇੱਥੇ ਸਪੈਸ਼ਲ ਚੈਕਿੰਗ ਕੀਤੀ ਜਾ ਰਹੀ ਹੈ। ਸਪੈਸ਼ਲ ਰੂਟੀਨ ਦੇ ਵਿੱਚ ਜਿਹੜੀ ਉਹ ਚੈਕਿੰਗ ਤਾਂ ਇੱਥੇ ਤਕਰੀਬਨ ਤਕਰੀਬਨ ਹੁੰਦੀ ਹੀ ਰਹਿੰਦੀ ਹੈ। ਲਗਾਤਾਰ ਜਿਹੜੀ ਰੂਟੀਨ ਦੀ ਚੈਕਿੰਗ ਜਿਹੜੀ ਹੈ ਬੜੇ ਹੀ ਵਧੀਆ ਤਰੀਕੇ ਦੇ ਨਾਲ ਜਿਹੜਾ ਆ ਹਾਈਟੈਕ ਨਾਕਾ ਇਹਨੂੰ ਕਿਹਾ ਜਾਂਦਾ ਆ, ਤੇ ਇੱਥੇ ਸਪੈਸ਼ਲੀ ਜਿਹੜੀ ਉਹ ਲਗਾਤਾਰ ਜਿਹੜੀਆਂ ਚੈਕਿੰਗਾਂ ਜਿਹੜੀਆਂ ਨੇ ਹੁੰਦੀਆਂ ਰਹਿੰਦੀਆਂ ਨੇ। ਤੇ ਇਸੇ ਚੈਕਿੰਗ ਦੇ ਦੌਰਾਨ ਜਿਹੜਾ ਆ ਅਸੀਂ ਇਸ ਡਿਊਟੀ ਦੇ ਉੱਤੇ, ਇਸ ਨਾਕੇ ਦੇ ਉੱਤੇ ਅਕਸਰ ਲੰਘਦੇ ਵੜਦੇ ਜਿਹੜਾ ਆ ਇੱਕ ਮੁਲਾਜ਼ਮ ਨੂੰ ਜਿਹੜਾ ਦੇਖਦੇ ਆ, ਜਿਹੜੇ ਕਿ ਸਿੱਖੀ ਬਾਣੇ ਦੇ ਵਿੱਚ ਜਿਹੜੇ ਨੇ ਉਹ ਮਿਲਦੇ ਨੇ। ਅੱਜ ਉਹਨਾਂ ਦੇ ਨਾਲ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ। ਤੁਸੀਂ ਦੇਖਦੇ ਪਏ ਹੋ ਕਿ ਇੱਧਰ ਜਿਹੜੀ ਹੈ ਸਪੈਸ਼ਲ ਚੈਕਿੰਗ ਚੱਲਦੀ ਪਈ ਹੈ ਤੇ ਉਧਰ ਜਿਹੜਾ ਆ ਟ੍ਰੈਫਿਕ ਨੂੰ ਕੰਟਰੋਲ ਕਰਨ ਦੇ ਲਈ ਵੀ ਜਿਹੜਾ ਬਾਬਾ ਜੀ ਜਿਹੜੇ ਨੇ ਉਹ ਆਪਣੇ ਲੈ ਕੇ ਤੇ ਜਿਹੜਾ ਆ ਉਹ ਟ੍ਰੈਫਿਕ ਨੂੰ ਲੈ ਕੇ ਜਿਹੜਾ ਸਪੈਸ਼ਲੀ ਜਿਹੜਾ ਨੇ ਉਹ ਕੰਟਰੋਲ ਕਰਦੇ ਪਏ ਨੇ, ਕਿਉਂਕਿ ਅਕਸਰ ਹੀ ਜਿਹੜੀ ਇਹ ਸਵੇਰੇ ਸਵੇਰੇ ਲੋਕ ਸਕੂਲ ਜਾ ਰਹੇ ਨੇ, ਬੱਚੇ ਸਕੂਲ ਜਾ ਰਹੇ ਨੇ ਜਾਂ ਬੱਚੇ ਆ ਰਹੇ ਨੇ, ਬੱਸਾਂ ਭਰ ਭਰ ਕੇ ਜਿਹੜੀਆਂ ਨੇ ਸਕੂਲ ਦੇ ਟਾਈਮ ਦੇ ਜਾਂ ਕੰਮਾਂ ਕਾਰਾਂ ਦੇ ਟਾਈਮ ਦੇ ਉੱਤੇ ਜਿਹੜੀਆਂ ਗੱਡੀਆਂ ਨੇ ਉਹ ਜਾਂਦੀਆਂ ਨੇ, ਜਿਹਦੇ ਕਰਕੇ ਟ੍ਰੈਫਿਕ ਜਿਹੜਾ ਆ ਖਾਸ ਕਰਕੇ ਇੱਥੇ ਕਾਫੀ ਜ਼ਿਆਦਾ ਕਈ ਵਾਰੀ ਹੋ ਜਾਂਦਾ ਤੇ ਉਹਨੂੰ ਵੀ ਕੰਟਰੋਲ 'ਚ ਕਰਨਾ ਜਿਹੜਾ ਆ ਬਹੁਤ ਜ਼ਿਆਦਾ ਜ਼ਰੂਰੀ ਹੈ। ਤਾਂ ਲਗਾਤਾਰ ਤੁਸੀਂ ਦੇਖਦੇ ਪਏ ਹੋ ਕਿ ਇੱਧਰ ਵੀ ਮੁਲਾਜ਼ਮ ਜਿਹੜੇ ਨੇ ਉਹ ਆਪਣੀ ਡਿਊਟੀ ਜਿਹੜੀ ਹੈ ਵਧੀਆ ਤਰੀਕੇ ਦੇ ਨਾਲ ਕਰਦੇ ਹੋਏ ਨਜ਼ਰ ਆ ਰਹੇ ਨੇ। ਇੱਧਰ ਵੀ ਤੁਸੀਂ ਦੇਖਦੇ ਪਏ ਹੋ ਕਿ ਲਗਾਤਾਰ ਜਿਹੜੀ ਹੈ ਉਹ ਰੂਟੀਨ ਦੀ ਚੈਕਿੰਗ ਜਿਹੜੀ ਹੈ ਉਹ ਚਲਦੀ ਪਈ ਹੈ ਤੇ ਗੱਲਬਾਤ ਜਿਹੜੀ ਅਸੀਂ ਕਹਿ ਰਹੇ ਹਾਂ ਕਿ ਕਰਨ ਦੀ ਕੋਸ਼ਿਸ਼ ਕਰਦੇ ਹਾਂ ਬਾਬਾ ਜੀ ਨਾਲ ਵੀ ਉਹ ਕਿੰਨੇ ਚਿਰ ਤੋਂ ਜਿਹੜਾ ਆ ਉਹ ਬਾਣੇ ਦੇ ਵਿੱਚ ਨੇ। ਤੇ ਇਸ ਟਾਈਮ ਮੇਰੇ ਨਾਲ ਤੁਸੀਂ ਦੇਖਦੇ ਪਏ ਹੋ ਵਾਹਿਗੁਰੂ ਵਾਹਿਗੁਰੂ। ਬਲਵਿੰਦਰ ਸਿੰਘ ਜੀ, ਤੇ ਬਲਵਿੰਦਰ ਸਿੰਘ ਜੀ ਜਿਹੜੇ ਨੇ ਉਹ ਖਾਸ ਕਰਕੇ ਜਿਹੜੀ ਇੱਥੇ ਡਿਊਟੀ ਦੇ ਰਹੇ ਨੇ। ਬਲਵਿੰਦਰ ਸਿੰਘ ਜੀ, ਕਿੰਨੇ ਚਿਰ ਤੋਂ ਜਿਹੜਾ ਆ ਉਹ ਤੁਸੀਂ ਇੱਥੇ ਜਿਹੜੀ ਸੇਵਾ ਨਿਭਾ ਰਹੇ ਹੋ?
ਸਤਨਾਮ ਵਾਹਿਗੁਰੂ। ਪੰਜ ਸੌ ਪੰਜਾਹ ਪੰਜ ਸੌ ਪੰਜਾਹ ਉਨੱਤੀ ਚਾਰ ਉੱਨੀ ਸੌ ਛਿਆਸੀ ਤੋਂ ਮੈਂ ਭਰਤੀ ਡੇਟ ਆ, ਉਦੋਂ ਤੋਂ ਮੈਂ ਡਿਊਟੀ ਨਿਭਾ ਰਿਹਾ।
ਬਾਬਾ ਜੀ, ਜਿਹੜਾ ਤੁਸੀਂ ਅੰਮ੍ਰਿਤ ਛਕ ਰੱਖਿਆ, ਗੁਰੂ ਵਾਲੇ ਬਣੇ, ਇਹਨੂੰ ਕਿੰਨਾ ਕੁ ਚਿਰ ਹੋ ਗਿਆ ਜੀ?
ਇਹ ਮੈਂ ਸ਼ੁਰੂ ਤੋਂ ਛਕਿਆ, ਨਾਮ ਸ਼ੁਰੂ ਤੋਂ ਲਿਆ, ਬਾਣੀ ਵੀ ਸ਼ੁਰੂ ਤੋਂ ਪੜ੍ਹਦੇ ਆ, ਜਪਜੀ ਸਾਹਿਬ, ਜਾਪ ਸਾਹਿਬ, ਪੰਜੇ ਬਾਣੀਆਂ।
ਸ਼ੁਰੂ ਤੋਂ ਛਕਿਆ, ਠੀਕ ਆ। ਤੇ ਪਿਛਲੇ ਕਈ ਸਾਲਾਂ ਤੋਂ ਅਸੀਂ ਤੁਹਾਨੂੰ ਦੇਖਦੇ ਆ ਰਹੇ ਹਾਂ ਵੀ ਤੁਸੀਂ ਜਿੱਥੇ ਵੀ ਤੁਹਾਡੀ ਡਿਊਟੀ ਹੁੰਦੀ ਹੈ ਉੱਥੇ ਤਕਰੀਬਨ ਤਕਰੀਬਨ ਤੁਸੀਂ ਗੁਰੂ ਦਾ ਨਾਮ ਜਿਹੜਾ ਜਪਦੇ ਰਹਿੰਦੇ ਹੋ। ਕੀ ਕਹਿਣਾ ਚਾਹੋਗੇ ਸੰਗਤਾਂ ਨੂੰ?
ਮੈਂ ਦੁਨੀਆ ਦੀ ਨਜ਼ਰਾਂ ਵਿੱਚ ਇਸ ਢੰਗ ਨਾਲ ਵੇਖਣਾ ਵੀ ਜਿੰਨੀ ਪੜ੍ਹਾਈ ਸਕੂਲਾਂ ਵਿੱਚ ਚੱਲ ਰਹੀ ਆ, ਬਹੁਤ ਪੜ੍ਹਾਈ ਚੱਲ ਰਹੀ ਹੈ, ਕੰਪੀਟੀਸ਼ਨ ਚੱਲ ਰਿਹਾ, ਉਹ ਕੰਪੀਟੀਸ਼ਨ ਚੱਲ ਰਿਹਾ, ਪਰ ਪੜ੍ਹਾਈ ਜਿਹੜੀ ਆ ਗਲਤ ਤਰੀਕੇ ਨਾਲ ਕਰ ਰਹੇ ਆ ਨਿਆਣੇ ਬੱਚੇ ਜਿਹੜੇ ਆ, ਬਹੁਤ ਤੇਜ਼ ਚੱਲਦੇ ਆ। ਸ਼ਹਿਰ ਦੇ ਵਿੱਚ ਵੀਹ ਦੀ ਸਪੀਡ ਆ ਜਿਹੜੀ, ਸੱਠ ਦੀ ਸਪੀਡ ਤੇ ਸੱਤਰ ਅੱਸੀ ਦੇ ਚਲਾਉਂਦੇ ਆ ਸ਼ਹਿਰ ਦੇ ਵਿੱਚ। ਆਮ ਰੋਡ ਤੇ ਕੀ ਹਾਲ ਆ ਇਹਨਾਂ ਦਾ? ਬਹੁਤ ਜ਼ਿਆਦਾ ਮਾੜਾ ਹਾਲ ਆ ਇਹਨਾਂ ਦਾ। ਆ ਪਰਸੋਂ ਚੌਥ ਦੀ ਗੱਲ ਹੋਇਆ, ਇੱਕ ਟਰੱਕ ਐਕਸੀਡੈਂਟ ਕਰ ਗਿਆ ਇੱਧਰ ਧਾਰੀਵਾਲ ਵਾਲੀ ਸਾਈਡ ਤੇ। ਮੈਂ ਜਾ ਰਿਹਾ ਸੀਗਾ, ਮੈਂ ਦੋਵਾਂ ਤਿੰਨਾਂ ਬੰਦਿਆਂ ਨੂੰ ਆਵਾਜ਼ ਮਾਰੀ, ਪਰ ਬੰਦਿਆਂ ਨੇ ਮੇਰਾ ਸਾਥ ਨਹੀਂ ਦਿੱਤਾ, ਟਰੱਕ ਭਜਾ ਕੇ ਲੈ ਗਿਆ। ਮੈਂ ਉਹਦਾ ਨੰਬਰ ਨੋਟ ਕਰ ਲਿਆ ਆਪਣੇ ਕੋਲ ਆ, ਜਦੋਂ ਕੋਈ ਟਰੱਕ ਆ ਗਿਆ ਮੈਨੂੰ ਫੜ ਕੇ ਹਵਾਲਾਤ ਦੇ ਵਿੱਚ ਦੇ ਦੇਣਾ ਉਹਨੂੰ, ਜਦੋਂ ਵੀ ਟਰੱਕ ਆ ਗਿਆ। ਇਹ ਚੀਜ਼ ਵਾ ਵੀ ਉਹ ਟਰੱਕ ਵਾਲੇ ਨੇ ਸਾਈਡ ਮਾਰੀ ਸੀ ਕਿ ਬੰਦੇ ਨੂੰ, ਮੋਟਰਸਾਈਕਲ ਵਾਲੇ ਨੂੰ, ਉਹਨੂੰ ਸੁੱਟ ਕੇ ਚਲਾ ਗਿਆ। ਤੇ ਮੈਂ ਦੋਵਾਂ ਤਿੰਨਾਂ ਪ੍ਰਾਈਵੇਟ ਬੰਦਿਆਂ ਨੂੰ ਆਵਾਜ਼ ਮਾਰੀ, ਮੈਂ ਕਿਹਾ ਹੈਲਪ ਕਰੋ ਮੇਰੀ, ਮੇਰੇ ਨਾਲ ਫੜੋ ਇਹਨੂੰ ਬੰਦੇ ਨੂੰ, ਪਰ ਉਹ ਬੰਦੇ ਗਾਂਹ ਨਹੀਂ ਹੋਏ। ਇਹ ਚੀਜ਼ ਵਾ ਵੀ ਸਾਥ ਦੇਣਾ ਚਾਹੀਦਾ ਪੁਲਿਸ ਮੁਲਾਜ਼ਮ ਦਾ, ਜੇ ਕੋਈ ਡਿਊਟੀ ਕਰਦਾ ਉਹਦਾ ਸਾਥ ਦਿਓ, ਉਹਨੂੰ ਕ੍ਰਾਈਮ ਨੂੰ ਛੇਤੀ ਤੋਂ ਛੇਤੀ ਠੱਲ ਪਾਈ ਜਾਏ। ਇਸ ਤਰ੍ਹਾਂ ਕਰਕੇ ਆ ਵੀ ਹੁਣ ਪੜ੍ਹਾਈ ਤੇ ਭਈ ਮੇਰੀ ਤਾਂ ਡਿਊਟੀ ਹੁਣ ਖਤਮ ਹੋਣ ਵਾਲੀ ਆ, ਮੁੱਕਣ ਵਾਲੀ ਆ, ਹੁਣ ਮਹੀਨੇ ਰਹਿ ਗਏ ਆ, ਮਹੀਨਾ ਕੀ। ਤੇ ਬਾਬਾ ਦਾ ਵੀ ਨਾਮ ਜਪੋ, ਬਾਣੀ ਪੜੋ, ਨਸ਼ੇ ਪੱਤੇ ਤੋਂ ਰਹਿਤ ਹੋ ਕੇ ਡਿਊਟੀ ਕਰੋ।
ਬਾਬਾ ਜੀ
ਜਿੰਨੀ ਜਿੰਨੀ ਡਿਊਟੀ ਕਰਨੀ ਆ ਇਮਾਨਦਾਰੀ ਨਾਲ, ਪੂਰੀ ਲਗਨ ਦੇ ਨਾਲ ਕਰੋ, ਤਾਕਤ ਨਾਲ, ਜਿਹਦੇ ਨਾਲ ਕ੍ਰਾਈਮ ਵੀ ਰੁਕੇ ਤੇ ਪੁਲਿਸ ਡਿਪਾਰਟਮੈਂਟ ਦੀ ਇੱਜ਼ਤ ਵੀ ਵਧੇ।
ਬਾਬਾ ਜੀ, ਲਗਾਤਾਰ ਤੋਂ ਤੁਸੀਂ ਜਿਹੜਾ ਆ ਉਹ ਨਾਮ ਜਪਦੇ ਪਏ ਹੋ, ਜਿਹੜੀਆਂ ਸੰਗਤਾਂ ਜਿਹੜੀਆਂ ਗੁਰੂ ਵਾਲੀਆਂ ਬਣ ਚੁੱਕੀਆਂ ਨੇ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਹਾਂ, ਇਸੇ ਕਰਕੇ ਉਹਨਾਂ ਨੂੰ ਇਹ ਕਹਿ ਰਹੇ ਆ ਵੀ ਜਿਹੜਾ ਮੈਂ ਪਰਨਾ ਗਲ 'ਚ ਪਾਇਆ, ਇਹ ਸਰੋਂ ਦੇ ਫੁੱਲ ਵਰਗਾ ਪਰਨਾ ਵਾ, ਸਰੋਂ ਦੇ ਤੇਲ ਦੀ ਵਰਤੋਂ ਕਰੋ, ਇਹ ਰੰਗ ਨੂੰ ਅਪਣਾਓ। ਜਿਸ ਤਰ੍ਹਾਂ ਮੈਂ ਆਪਣੀ ਡਿਊਟੀ ਇਮਾਨਦਾਰੀ ਦੇ ਨਾਲ ਸੱਠ ਸਾਲ ਪੂਰੀ ਕਰ ਗਿਆ ਹਾਂ, ਰਹਿ ਗਏ ਮਹੀਨੇ ਦੋ, ਮਹੀਨਾ ਕੀ ਰਹਿ ਗਿਆ, ਤੇ ਇਸ ਤਰ੍ਹਾਂ ਹੀ ਤੰਦਰੁਸਤ ਰਹਿ ਕੇ ਡਿਊਟੀ ਕਰੋ ਤੇ ਸਰੋਂ ਦਾ ਤੇਲ ਆਹ ਪਰਨੇ ਦਾ ਰੰਗ ਵਰਤੋ ਤੇ ਜਿੰਨੇ ਵੀ ਨਿਸ਼ਾਨ ਸਾਹਿਬ ਆ ਗੁਰਦੁਆਰਿਆਂ ਵਿੱਚ, ਮੰਦਰਾਂ ਵਿੱਚ, ਇਹ ਰੰਗ ਨੂੰ ਅਪਣਾਓ।
ਤੇ ਇਹ ਜਿਹੜਾ ਵਾ ਸਰੋਂ ਦੇ ਫੁੱਲ ਵਰਗਾ ਰੰਗ ਆ, ਮਜੀਠੀਆ ਰੰਗ।
ਬਿਲਕੁਲ। ਤੇ ਬਾਬਾ ਜੀ, ਜਿਸ ਤਰ੍ਹਾਂ ਕਿ ਬੱਚੇ ਅੱਜ ਕੱਲ੍ਹ ਜਿਹੜੇ ਭਟਕਦੇ ਜਾ ਰਹੇ ਆ,
ਜਿਹੜੇ ਬੱਚੇ ਭਟਕਦੇ ਜਾ ਰਹੇ ਆ, ਉਹਨਾਂ ਨੂੰ ਸਿੱਧਾ ਕਰਨਾ ਇੱਕ ਮਿੰਟ ਦਾ ਕੰਮ ਵਾ। ਸਿਰਫ ਆਪ ਚੰਗੇ ਹੀ ਹੋ ਨਾ, ਮਾਂ ਬਾਪ ਚੰਗਾ ਤੇ ਬੱਚੇ ਚੰਗੇ। ਜੇ ਮਾਂ ਬਾਪ ਗੰਦਾ ਤੇ ਬੱਚੇ ਗੰਦੇ। ਮਾਂ ਬਹੁਤੀ ਗੱਲ ਵਾ ਪਿਓ ਦੇ ਸਿਰ ਤੇ, ਪਿਓ ਜੇ ਚੰਗਾ ਤੇ ਬੱਚੇ ਚੰਗੇ, ਧੀ ਵੀ ਚੰਗੀ ਤੇ ਪੁੱਤ ਵੀ ਚੰਗਾ। ਤੇ ਜੇ ਆਪ ਨਹੀਂ ਚੰਗੇ ਤੇ ਫਿਰ ਦੁਨੀਆ ਕਿੱਥੋਂ ਚੰਗੀ ਹੋਣੀ। ਆਪ ਆਪਣੇ ਆਪ ਨੂੰ ਆਪਣੇ ਆਪ ਤੇ ਕੰਟਰੋਲ ਕਰਨਾ ਮਤਲਬ ਆ ਸਾਡਾ।
ਸੰਗਤਾਂ ਨੂੰ ਇੱਕ ਸੋਬਰ ਸੰਦੇਸ਼ ਕੀ ਦੇਣਾ ਚਾਹੋਗੇ?
ਪੰਜ ਸੌ ਪੰਜਾਹ ਪੰਜ ਸੌ ਪੰਜਾਹ ਜਿਹੜਾ ਮਨਾਇਆ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਦਿਵਸ, ਉਦੋਂ ਤੋਂ ਲੈ ਕੇ ਹੁਣ ਤੱਕ ਬਾਬਾ ਦਾ ਵੀ ਜੋ ਤੁਸੀਂ ਦੇਖਿਆ ਇਹੋ ਇਤਿਹਾਸ ਵਾ ਪੱਕਾ ਇਤਿਹਾਸ ਇਹੋ ਹੀ ਪੱਕਾ। ਜਦੋਂ ਵੀਹ ਸੌ ਵੀਹ ਤੋਂ ਲੈ ਕੇ ਲਾ ਲਓ ਤੁਸੀਂ, ਇਹ ਇਤਿਹਾਸ ਪੱਕਾ ਲਿਖਿਆ ਜਾਣਾ ਵਾ, ਲਿਖਿਆ ਗਿਆ ਵਾ। ਤੇ ਸਿਹਤਾਂ ਤੰਦਰੁਸਤ, ਕਦੀ ਸੇਬ ਨਹੀਂ ਸੀ ਇਹੋ ਜਿਹੇ ਵੇਖੇ, ਕਦੀ ਸੰਤਰੇ ਨਹੀਂ ਸੀ ਇਹੋ ਜਿਹੇ ਵੇਖੇ, ਕਦੀ ਕੇਲੇ ਨਹੀਂ ਸੀ ਇਹੋ ਜਿਹੇ ਵੇਖੇ। ਫਰੂਟ ਸਬਜ਼ੀ ਖਾਣ ਵਾਸਤੇ ਬਹੁਤ ਜ਼ਿਆਦਾ ਵਧੀਆ ਵਧੀਆ ਫਰੂਟ ਖਾਓ, ਨਸ਼ੇ ਪੱਤੇ ਤੋਂ ਰਹਿਤ ਰਹੋ। ਖਾਸ ਕਰਕੇ ਬੱਕਰੇ ਦਾ ਮੀਟ ਨਹੀਂ ਖਾਣਾ। ਬੱਕਰਾ ਖਾਂਦਾ ਵਧੀਆ ਚੀਜ਼ਾਂ, ਉਹਦਾ ਜਦੋਂ ਮਰਜ਼ੀ ਮਾਰ ਕੇ ਪਰਾਂ ਮਾਰ ਦਿੰਦੇ ਉਹਨੂੰ। ਬੱਕਰੇ ਨੂੰ ਨਹੀਂ ਬੜਾ ਖਾਣਾ, ਬੱਕਰੇ ਨੂੰ ਸ਼ਰਾਬ ਨਹੀਂ ਪੀਣੀ, ਸ਼ਰਾਬ ਤੋਂ ਰਹਿਤ ਰਹੋ। ਸ਼ਰਾਬ ਤੋਂ ਨਸ਼ੇ ਜੋ ਸ਼ਰਾਬ ਤੋਂ ਰਹਿਤ ਰਹੋਗੇ, ਡਿਊਟੀ ਅੱਛੀ ਹੋਏਗੀ, ਵਧੀਆ ਡਿਊਟੀ ਹੋਏਗੀ ਤੇ ਇਨਸਾਫ ਮਿਲੇਗਾ ਲੋਕਾਂ ਨੂੰ, ਪਬਲਿਕ ਨੂੰ ਇਨਸਾਫ ਮਿਲੇਗਾ। ਤੇ ਮੇਰੀ ਡਿਊਟੀ ਹੁਣ ਮਹੀਨਿਆਂ ਵਿੱਚ ਹੀ ਆ, ਥੋੜ੍ਹੇ ਦਿਨਾਂ ਵਿੱਚ ਹੀ ਆ ਰਿਟਾਇਰਮੈਂਟ ਮੇਰੀ। ਤੇ ਬਾਬਾ ਜੀ ਕਹਿੰਦੇ ਆ ਵੀ ਚੜ੍ਹਦੀ ਕਲਾ, ਜਿਸ ਤਰ੍ਹਾਂ ਆਪਾਂ ਡਿਊਟੀ ਕੀਤੀ ਆ, ਜੇ ਦੋ ਸਾਲ ਮੈਨੂੰ ਦੇ ਦੇਣ ਹੋਰ ਤੇ ਮੈਂ ਹੋਰ ਲਗਨ ਨਾਲ ਨੌਕਰੀ ਵਧਾ ਸਕਾਂ, ਆਪਣੀ ਤੇ ਨੌਕਰੀ ਕਰ ਸਕਾਂ। ਹਾਂ, ਦੋ ਸਾਲ ਮੈਨੂੰ ਹੋਰ ਦਿੱਤੇ ਜਾਣ ਬਾਬਾ ਜੀ, ਦੋ ਸਾਲ ਕਿਤੇ ਮਿਲ ਜਾਣ ਮੈਨੂੰ ਤੇ ਮੇਰੀ ਗਰੀਬੀ ਢੱਕੀ ਜਾਏ ਮੇਰੀ। ਹਾਂ, ਬੜੀ ਨੌਕਰੀ ਕੀਤੀ ਆ ਦੋ। ਹਾਂ, ਇਹ ਚੀਜ਼। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜ ਸੌ ਪੰਜਾਹ ਪੰਜ ਸੌ ਪੰਜਾਹ ਸਾਰੀਆਂ ਸੰਗਤਾਂ ਨੂੰ ਵਧਾਈਆਂ ਬਹੁਤੀਆਂ ਬਹੁਤੀਆਂ ਨਗਰ ਕੀਰਤਨ ਦੀਆਂ। ਓਕੇ।
ਤੇ ਤਸਵੀਰਾਂ ਤੁਸੀਂ ਦੇਖਦੇ ਪਏ ਹੋ, ਇਸ ਟਾਈਮ ਤੁਹਾਨੂੰ ਅਸੀਂ ਜਿਹੜਾ ਆ ਏਐਸਆਈ ਬਲਵਿੰਦਰ ਸਿੰਘ ਹੋਣਾ ਨਾਲ ਮਿਲਾਇਆ ਆ, ਜਿਹੜੇ ਕਿ ਗੁਰੂ ਦੇ ਬਾਣੇ ਦੇ ਵਿੱਚ ਰਹਿ ਕੇ ਜਿਹੜਾ ਆ ਉਹ ਲਗਾਤਾਰ ਇੱਕ ਇਮਾਨਦਾਰੀ ਦੇ ਨਾਲ ਡਿਊਟੀ ਕਰਦੇ ਨੇ ਤੇ ਨਾਲ ਦੀ ਨਾਲ ਜਿਹੜਾ ਆ ਆਪਣਾ ਭਜਨ ਨਾਮ ਵੀ ਜਿਹੜਾ ਜਪਦੇ ਰਹਿੰਦੇ ਨੇ। ਲਗਾਤਾਰ ਤਸਵੀਰਾਂ ਤੁਸੀਂ ਦੇਖਦੇ ਪਏ ਹੋ ਆਪਣੀ ਸਕਰੀਨ ਦੇ ਉੱਤੇ ਬੱਬਰੀ ਬਾਈਪਾਸ ਨਾਕੇ ਤੋਂ, ਜਿੱਥੇ ਕਿ ਲਗਾਤਾਰ ਜਿਹੜੀ ਰੂਟੀਨ ਦੀ ਜਿਹੜੀ ਹੈ ਡਿਊਟੀ ਚੱਲਦੀ ਰਹਿੰਦੀ ਤੇ ਜਿਹਦੇ 'ਚ ਖਾਸ ਕਰਕੇ ਜਿਹੜਾ ਆ ਇੱਥੇ ਲਾਅ ਐਂਡ ਆਰਡਰ ਨੂੰ ਦੀ ਜਿਹੜੀ ਸਥਿਤੀ ਨੂੰ ਕੰਟਰੋਲ ਦੇ ਵਿੱਚ ਰੱਖਣ ਦੇ ਵਾਸਤੇ ਸਪੈਸ਼ਲੀ ਜਿਹੜੀਆਂ ਨੇ ਉਹ ਰੂਟੀਨ ਦੇ ਵਿੱਚ ਜਿਹੜੀ ਇਹ ਚੈਕਿੰਗ ਹੁੰਦੀ ਰਹਿੰਦੀ। ਬਣੇ ਰਹੋ ਇਸੇ ਤਰ੍ਹਾਂ DPC Punjabi ਦੇ ਉੱਤੇ ਤਾਂ ਕਿ ਆਉਣ ਵਾਲੀਆਂ ਖਬਰਾਂ ਤੁਹਾਡੇ ਤੱਕ ਪਹੁੰਚ ਸਕਣ ਬੜੇ ਹੀ ਆਰਾਮ ਦੇ ਨਾਲ। ਧੰਨਵਾਦ।